ਆਪਾਂ ਦੋ ਅੱਖਰਾਂ ਦੇ ਉੱਤੇ ਵਿਚਾਰ ਕਰਨੀ ਹੈ। ਇੱਕ ਅੱਖਰ ਹੈ ਜੀ ਪੈਰ ਦੇ ਵਿੱਚ ਆਉਣ ਵਾਲਾ ਹਾਹਾ, ਦੂਸਰਾ ਹੈ ਯਈਆ। ਆਪਾਂ ਦੋ ਪੰਕਤੀਆਂ ਲਈਆਂ ਨੇ, ਇਹਨਾਂ ਪੰਕਤੀਆਂ ਦੇ ਅੰਦਰ ਇਹਨਾਂ ਦੋਵਾਂ ਅੱਖਰਾਂ ਦੀ ਵਰਤੋਂ ਕੀਤੀ ਗਈ ਹੈ। ਪਹਿਲਾ ਹੈ ਪੈਰ ਵਿੱਚ ਹਾਹਾ। ਹਾਹੇ ਦੀ ਪਹਿਚਾਣ ਕਿਵੇਂ ਆਵੇ? ਹਾਹੇ ਦੀ ਪਹਿਚਾਣ ਇਹ ਹੈ ਕਿ ਇਹਦਾ ਮੂੰਹ ਜਿਹੜਾ ਹੈ ਉਹ ਖੱਬੇ ਪਾਸੇ ਵੱਲ ਨੂੰ ਖੁੱਲ੍ਹਾ ਹੁੰਦਾ ਹੈ, ਤੇ ਜਿਹੜਾ ਯਈਆ ਹੈ ਤੇ ਇਹਦਾ ਮੂੰਹ ਜਿਹੜਾ ਸੱਜੇ ਪਾਸੇ ਵੱਲ ਖੁੱਲ੍ਹਾ ਹੁੰਦਾ ਹੈ। ਹੁਣ ਆਪਾਂ ਪੜ੍ਹਦੇ ਹਾਂ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਇੱਥੇ ਨਹਾਉਣ ਤੋਂ ਅਰਥ ਹੈ, ਇਸ ਕਰਕੇ ਪੈਰ ਦੇ ਵਿੱਚ ਕੀ ਆਇਆ ਜੀ? ਹਾਹਾ। ਹੁਣ ਆਪਾਂ ਜਾਣਨਾ ਹੈ ਕਿ ਜਿਹੜਾ ਪੈਰ ਦੇ ਵਿੱਚ ਯਈਆ ਆਉਂਦਾ ਹੈ ਇਹਦਾ ਉਚਾਰਨ ਕੀ ਹੈ। ਅਹੋ ਜਸਿ ਰਖੇਨ ਗੋਪਾਲ, ਨਾਨਕ ਰੋਮ ਨ ਛੇਦਯਤੇ। ਹੁਣ ਇੱਥੇ ਆਪਾਂ ਉਚਾਰਨ ਕਰਨਾ ਜੀ ਜਸਿ, ਭਾਵ ਐੜੇ ਦਾ ਆਪਾਂ ਉਚਾਰਨ ਕਰਨਾ ਹੈ। ਇੱਥੇ ਛੇਦਯਤੇ, ਇੱਥੇ ਵੀ ਐੜੇ ਦਾ ਉਚਾਰਨ ਆਉਣਾ ਹੈ। ਜਿੱਥੇ ਪੈਰ ਵਿੱਚ ਯਈਆ ਹੋਵੇਗਾ ਨਾ, ਉੱਥੇ ਆਪਾਂ ਇਹਦਾ ਉਚਾਰਨ ਕਰਨਾ ਐੜੇ ਨਾਲ। ਸੋ ਸਾਧ ਸੰਗਤ, ਆਪਾਂ ਇਹਨਾਂ ਦੀ ਪਹਿਚਾਣ ਕਿਵੇਂ ਕਰਨੀ ਹੈ ਕਿ ਹਾਹੇ ਦਾ ਮੂੰਹ ਜਿਹੜਾ ਹੈ ਉਹ ਖੱਬੇ ਪਾਸੇ ਵੱਲ ਖੁੱਲ੍ਹਾ ਹੁੰਦਾ ਹੈ, ਤੇ ਜਿਹੜਾ ਅੱਧਾ ਯਈਆ ਹੁੰਦਾ ਹੈ ਇਹਦਾ ਮੂੰਹ ਹਮੇਸ਼ਾ ਸੱਜੇ ਪਾਸੇ ਵੱਲ ਖੁੱਲ੍ਹਾ ਹੋਵੇਗਾ। ਇਹਨਾਂ ਦੋਵਾਂ ਅੱਖਰਾਂ ਦੀ ਪਹਿਚਾਣ ਕਰਨੀ ਆਪਾਂ ਸਿੱਖੀਏ, ਕਿਉਂਕਿ ਗੁਰਬਾਣੀ ਦੇ ਅੰਦਰ ਇਹ ਬਹੁਤਾਂਤ ਵਾਰ ਇਹ ਸ਼ਬਦ ਵਰਤੇ ਗਏ ਨੇ। ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਜਿੰਨੇ ਵੀ ਪੈਰ ਵਿੱਚ ਅੱਖਰ ਵਰਤੇ ਗਏ ਹਨ, ਆਪਾਂ ਸਾਰਿਆਂ ਦੇ ਉੱਤੇ ਵਿਚਾਰ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।